ਗੁੱਡ ਮਾਰਨਿੰਗ ਜੀ। ਉੱਪਰ ਤੁਸੀਂ ਟਵੀਟ ਦੇਖ ਰਹੇ ਹੋ ਨਾ, ਸਾਡੀਆਂ ਸਰਕਾਰਾਂ ਨੂੰ ਪਤਾ ਲੱਗ ਗਿਆ। ਦੇਖ ਲਓ, ਦੂਜੀ ਕੰਟਰੀ ਭੁਚਾਲ ਵੀ ਆ ਜੇ ਨਾ, ਉਹਦੇ ਦਿੱਲੀ ਨਾਲ ਕੰਧ ਸਾਂਝੀ ਆ। ਜਿਹੜਾ ਪੰਜਾਬ ਆ, ਉਹ ਦਿੱਲੀ ਤੋਂ ਲੱਖਾ ਕਿਲੋਮੀਟਰ ਦੂਰ ਆ। ਉਹ 'ਚ ਪਾਣੀ ਆਇਆ ਹੋਇਆ, ਉਹਦਾ ਪਤਾ ਨਹੀਂ ਲੱਗਿਆ ਹੈਗਾ। ਦੂਜੀ ਕੰਟਰੀ ਦਾ ਭੁਚਾਲ ਆਇਆ, ਦਿੱਲੀ ਨੂੰ ਝਟਕੇ ਲੱਗੇ, ਟਵੀਟ ਵੀ ਹੋ ਗਿਆ। ਵਾਹ ਜੀ ਵਾਹ। ਕਹਿੰਦਾ ਖਾਣ ਪੀਣ ਨੂੰ ਕੋਈ ਹੋਰ, ਟੰਬੇ ਕੋਈ ਹੋਰ ਖਾਵੇ, ਨਜ਼ਾਰੇ ਕੋਈ ਹੋਰ ਲਵੇ। ਇਹੀ ਤਾਂ ਸਾਡੀਆਂ ਸਰਕਾਰਾਂ ਨੇ। ਕੇਜਰੀਵਾਲ ਸਾਹਿਬ ਨੂੰ ਪਤਾ ਲੱਗਿਆ, ਉਹ ਮਾਪ ਡੰਡ ਭੇਦ ਵਾਲੇ ਉਹ ਪਤਾ ਨਹੀਂ ਕਿੱਧਰ ਵਗ ਗਏ। ਇਹ ਸਾਡੇ ਲੋਕਾਂ ਨੂੰ ਜਾਗਣ ਦੀ ਲੋੜ ਆ। ਕਿਸੇ ਵੀ ਪਾਰਟੀ ਦੇ ਚਮਚੇ ਨਾ ਬਣੋ ਯਾਰ। ਤੁਸੀਂ ਐਮਪੀ ਚੁਣਦੇ ਹੋ, ਉਹਨਾਂ ਵੀ ਕੰਮ ਕਰ, ਗੱਲ ਖਤਮ, ਨਹੀਂ ਡੰਡੀ ਪੈ। ਜੇ ਬਾਹਰਲੇ ਮੁਲਕਾਂ 'ਚ ਹੈਗਾ ਵੀ ਤੁਸੀਂ ਨਹੀਂ ਕੰਮ ਕਰਦਾ, ਅਸੀਂ ਦੂਜੀ ਵਾਰ ਵੋਟ ਨਹੀਂ ਪਾਉਣੀ ਹੈਗੀ। ਸਹੀ ਆ। ਰਾਜਾ ਵੜਿੰਗ ਵਰਗੇ, ਪ੍ਰਤਾਪ ਸਿੰਘ ਬਾਜਵਾ ਵਰਗੇ ਟੀਚਰਾਂ ਹੱਸ ਰਹੇ ਨੇ ਗੱਡੀ ਮਸ਼ੀਨ 'ਚ ਬਹਿ ਕੇ, ਗੱਡੀ 'ਚ ਉਹ ਪਾਣੀ ਵਾਲੇ 'ਚ ਦੰਦ ਕੱਢਦੇ ਪਏ ਨੇ, ਜਿਵੇਂ ਕਿਸੇ ਵਿਆਹ ਤੇ ਚੱਲੇ ਹੋਣ। ਸ਼ਰਮ ਨਹੀਂ ਆਉਂਦੀ ਇਹਨਾਂ ਲੋਕਾਂ ਨੂੰ ਯਾਰ, ਸਾਡੇ ਲੀਡਰਾਂ ਨੂੰ। ਉਹ ਹੈ ਚਮਚੇ ਇਹਨਾਂ ਦੇ ਜਿਹੜਾ ਮਗਰ ਝੰਡਾ ਚੱਕੀ ਫਿਰਦੇ ਇਹਨਾਂ ਦਾ। ਲੋਕੀ ਡੁੱਬ ਰਹੇ ਆ, ਕਿਸੇ ਨੂੰ ਪਤਾ ਲੱਗਿਆ? ਦਿੱਲੀ ਦੀ ਕੰਧ ਵੀ ਨਹੀਂ ਹਿੱਲੀ, ਟਵੀਟ ਵੀ ਨਹੀਂ ਹੋਇਆ, ਵੱਡੇ ਸਾਹਿਬ ਨੂੰ ਪਤਾ ਵੀ ਨਹੀਂ ਲੱਗਿਆ, ਨਾ ਦਿੱਲੀ ਵਾਲੇ ਛੋਟੇ ਸਾਹਿਬ ਨੂੰ ਪਤਾ ਲੱਗਿਆ, ਕਿਸੇ ਸਾਹਿਬ ਨੂੰ ਪਤਾ ਨਹੀਂ ਲੱਗਿਆ ਵੀ ਪੰਜਾਬ 'ਚ ਕੀ ਹੋ ਰਿਹਾ, ਨਾ ਗੋਦੀ ਮੀਡੀਆ ਨੂੰ ਪਤਾ ਲੱਗਿਆ, ਕਿਸੇ ਨੂੰ ਪਤਾ ਨਹੀਂ ਲੱਗਿਆ ਵੀ ਪੰਜਾਬ 'ਚ ਪਾਣੀ ਆਏ ਹੋਏ ਆ। ਦੂਜੀ ਕੰਟਰੀ ਭੁਚਾਲ ਆ ਗਿਆ, ਟਵੀਟ ਵੀ ਹੋ ਜਾਂਦਾ। ਫਿਰ ਕੰਧ ਹੀ ਸਾਂਝੀ ਹੋਈ ਨਾ ਉਹਨਾਂ ਨਾਲ। ਪੰਜਾਬ ਤਾਂ ਲੱਖਾਂ ਕਿਲੋਮੀਟਰ ਦੂਰ ਹੋ ਗਿਆ ਨਾ। ਲੋਕਾਂ ਦੇ ਘਰ ਡੁੱਬ ਗਿਆ, ਪਸ਼ੂ ਮਰ ਗਏ ਆ, ਲੋਕੀ ਸੱਤਾਂ ਤੇ ਬੈਠੇ ਆ, ਪਰ ਕਿਸੇ ਨੂੰ ਪਤਾ ਨਹੀਂ ਲੱਗਿਆ ਹੈਗਾ। ਪੰਜਾਬੀਓ ਜਾਗ ਪੋ, ਜਾਗ ਪੋ। ਕਦੋਂ ਜਾਗਾਂਗੇ ਤੁਸੀਂ? ਹਰ ਇੱਕ ਦੇ ਮਗਰ ਝੰਡਾ ਲੈ ਕੇ ਤੁਰ ਪੈਂਦੇ, ਜਿਹੜਾ ਵੀ ਉਹਨੂੰ ਵਰਤ ਕੇ ਚਲਿਆ ਜਾਂਦਾ। ਕਦੇ ਆਪਣਾ ਦਿਮਾਗ ਵੀ ਵਰਤੋਗੇ? ਕਦੇ ਕਦੇ ਆਪਣਾ ਦਿਮਾਗ ਤਾਂ ਵਰਤ ਲਓ ਯਾਰ। ਤੁਹਾਨੂੰ ਜਗਾਉਣਾ ਕਿੰਨਾ ਔਖਾ ਹੈਗਾ, ਤੁਸੀਂ ਤਾਂ ਵੀ ਨਹੀਂ ਜਾਗਦੇ ਹੈ। ਵੱਧ ਘੱਟ ਬੋਲੇਗਾ, ਮਾਫ ਕਰ ਦਿਓ। ਧੰਨਵਾਦ ਜੀ।